ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਬਣਾਨੇ ਇੱਕ ਬਹੁਤ ਸੋਹਣਾ ਜਿਹਾ ਫਿਰ ਤੋਂ ਇੱਕ ਪੌਂਚੇ ਦਾ ਡਿਜ਼ਾਈਨ। ਮੈਂ ਸਭ ਤੋਂ ਪਹਿਲਾਂ ਲਈਆਂ ਜੀ ਸਿੱਪੀਆਂ। ਮੇਰੇ ਕੋਲ ਮੈਂ ਸਿੱਪੀਆਂ ਰੈੱਡ ਕਲਰ ਦੀਆਂ ਲਈਆਂ ਹੋਈਆਂ, ਕਿਉਂਕਿ ਮੇਰੇ ਜਿਹੜੇ ਕਸਟਮਰ ਦੀ ਸ਼ਰਟ ਸੀ ਉਹਦੇ ਵਿੱਚ ਰੈੱਡ ਐਮਬ੍ਰੋਇਡਰੀ ਸੀਗੀ। ਆਪਾਂ ਨੂੰ ਇਹ ਜਿਹੜੀਆਂ ਸਿੱਪੀਆਂ ਹੈਗੀਆਂ ਨਾਰਮਲ ਜਿਹੜੀਆਂ ਕਢਾਈ ਵਾਲੀਆਂ ਸ਼ਾਪਸ ਹੈਗੀਆਂ ਉੱਥੋਂ ਮਿਲ ਜਾਂਦੀਆਂ, ਤੁਸੀਂ ਉੱਥੋਂ ਜਾ ਕੇ ਲੈ ਸਕਦੇ ਆ। ਔਰ ਇਹ ਕਲਰਡ ਗੋਲਡਨ ਤਾਂ ਮੇਰਾ ਖਿਆਲ ਹੈ ਕਿ ਆਰਾਮ ਨਾਲ ਮਿਲ ਜਾਂਦੀਆਂ, ਕਲਰਡ ਥੋੜ੍ਹੀਆਂ ਜਿਹੀਆਂ ਮਿਲਦੀਆਂ ਮੁਸ਼ਕਿਲ ਹੈ, ਲੇਕਿਨ ਜਿਨ੍ਹਾਂ ਕੋਲ ਕਢਾਈ ਵਾਲਾ ਸਮਾਨ ਮਿਲਦਾ ਉਹਨਾਂ ਕੋਲੋਂ ਇਹ ਸਿੱਪੀਆਂ ਆਰਾਮ ਨਾਲ ਮਿਲ ਜਾਣਗੀਆਂ। ਮੇਰਾ ਜਿਹੜਾ ਪੌਂਚਾ ਹੈਗਾ ਜੀ ਉਹ ਪੰਜ ਇੰਚ ਦਾ ਚੌੜਾ ਪੌਂਚਾ ਹੈਗਾ, ਆਲਮੋਸਟ ਫਰਸ਼ੀ ਸਲਵਾਰ ਵਰਗਾ ਪੌਂਚਾ ਮੇਰੀ ਕਸਟਮਰ ਨੇ ਬਣਵਾਇਆ ਤੇ ਉਹਨੂੰ ਮੈਂ ਡਿਜ਼ਾਈਨ ਕੀਤਾ ਜੀ ਇਸ ਵਾਰੀ ਸਿੱਪੀ ਨਾਲ। ਸਿੱਪੀ ਲੈ ਲਈ ਹੋਈ ਹੈ ਜੀ ਮੈਂ, ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਆਪਾਂ ਨਾਰਮਲ ਪੌਂਚੇ ਤੇ ਸਿੱਧੀਆਂ ਸਿਲਾਈਆਂ ਲਗਾਉਂਦੇ ਹਾਂ ਉਸੇ ਤਰ੍ਹਾਂ ਸਿਲਾਈਆਂ ਲਗਾਉਣੀਆਂ, ਲੇਕਿਨ ਇੱਕ ਇੱਕ ਜਿਹੜੀ ਸਿੱਪੀ ਹੈਗੀ ਆਪਾਂ ਉਹ ਰੱਖਦੇ ਜਾਣਾ। ਤੁਸੀਂ ਸਿੱਪੀ ਦਾ ਜਿਹੜਾ ਮਾਰਜਨ ਹੈਗਾ ਉਹ ਵੱਧ ਘੱਟ ਕਰ ਸਕਦੇ ਆ, ਮਤਲਬ ਮੈਂ ਇੱਕ ਇੱਕ ਇੰਚ ਤੇ ਲਗਾ ਰਹੀ ਹਾਂ, ਤੁਸੀਂ ਅੱਧੇ ਇੰਚ ਤੇ ਲਗਾ ਸਕਦੇ ਆ, ਦੋ ਇੰਚ ਤੇ ਲਗਾ ਸਕਦੇ ਆ, ਜਾਂ ਫਿਰ ਇਹ ਵੀ ਹੋ ਸਕਦਾ ਕਿ ਇੱਕ ਸਿੱਪੀ ਜਿੱਦਾਂ ਲਗਾਈ ਹੈ ਇੱਕ ਲਾਈਨ ਤੇ ਦੂਸਰੀ ਜਿਹੜਾ ਹੈਗਾ ਲਾਈਨ ਉਹ ਆਪਾਂ ਥੋੜ੍ਹੇ ਜਿਹੇ ਉਹਦੇ ਸੈਂਟਰ 'ਚ ਜਿੱਦਾਂ ਹੁੰਦਾ ਉਹ ਵੀ ਲਗਾ ਸਕਦੇ ਆਪਾਂ, ਮਤਲਬ ਇਹਨੂੰ ਲਾਈਨਸ ਵਿੱਚ ਵੀ ਲਗਾ ਸਕਦੇ ਆ, ਥੋੜ੍ਹਾ ਜ਼ਿਗਜ਼ੈਗ ਟਾਈਪ ਵੀ ਲਗਾ ਸਕਦੇ ਹਾਂ, ਕਿਉਂਕਿ ਇਹਦੇ ਨਾਲ ਵੀ ਬਹੁਤ ਕੁਝ ਹੋ ਸਕਦਾ। ਅਸੀਂ ਸਿੱਪੀ ਨੂੰ ਵੀ ਕਈ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ, ਬਿਲਕੁਲ ਨਾਲ ਨਾਲ ਕਰਕੇ ਵੀ ਇਹਦੇ ਡਿਜ਼ਾਈਨ ਬਣਾ ਸਕਦੇ ਆ। ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਤੇ ਇੱਦਾਂ ਦਾ ਡਿਜ਼ਾਈਨ ਵੀ ਮੈਂ ਜ਼ਰੂਰ ਤੁਹਾਨੂੰ ਸ਼ੇਅਰ ਕਰਾਂਗੀ। ਦੂਸਰੀ ਗੱਲ ਹੈ ਕਿ ਜੀ ਸਿੱਪੀ ਨੂੰ ਲਗਾਉਣਾ ਵੀ ਬਹੁਤ ਮੁਸ਼ਕਿਲ ਹੈ, ਮੈਨੂੰ ਤਾਂ ਬਹੁਤ ਮੁਸ਼ਕਿਲ ਲੱਗਦਾ ਕਿਉਂਕਿ ਬਹੁਤ ਛੋਟੀ ਜਿਹੀ ਚੀਜ਼ ਹੁੰਦੀ ਹੈ ਔਰ ਬਿਲਕੁਲ ਜਿੱਥੇ ਅਸੀਂ ਪਰਫੈਕਟ ਰੱਖਣਾ ਚਾਹੁੰਦੇ ਹਾਂ ਇਹ ਅੱਗੇ ਪਿੱਛੇ ਹੁੰਦੀ ਰਹਿੰਦੀ ਹੈ। ਲੇਕਿਨ ਮੈਂ ਇਹਦਾ ਇੱਕ ਹੱਲ ਹੋਰ ਕੱਢਿਆ ਕਿ ਮੈਂ ਇਹਨੂੰ ਪਹਿਲਾਂ ਫੈਵੀਕੋਲ ਨਾਲ ਚਿਪਕਾ ਲੈਂਦੀ ਹਾਂ, ਉਹਦੇ ਨਾਲ ਮੈਨੂੰ ਕਾਫੀ ਈਜ਼ੀ ਲੱਗਦਾ, ਕੰਮ ਸੌਖਾ ਹੋ ਜਾਂਦਾ। ਅਦਰਵਾਈਜ਼ ਇਹਨੂੰ ਪਕੜ ਪਕੜ ਕੇ ਮੈਂ ਜਿੱਦਾਂ ਵੀ ਲਗਾਈਏ ਲੇਕਿਨ ਇਹ ਨਹੀਂ ਲੱਗਦੀ, ਮੇਰੇ ਕੋਲੋਂ ਨਹੀਂ ਲੱਗਦੀ, ਬਹੁਤ ਮੁਸ਼ਕਿਲ ਹੁੰਦਾ, ਬਹੁਤ ਟਾਈਮ ਲੱਗਦਾ। ਅੱਛਾ, ਦੇਖਣ 'ਤੇ ਜੀ ਪੌਂਚਾ ਲੱਗੇਗਾ ਕਿ ਸਿੰਪਲ ਹੈ, ਸਿਲਾਈਆਂ ਲਗਾਈਆਂ ਹੋਈਆਂ ਔਰ ਉਹਦੇ ਵਿੱਚ ਬਸ ਸਿੱਪੀਆਂ ਪਾਈਆਂ ਹੋਈਆਂ, ਲੇਕਿਨ ਇਹੀ ਕੰਮ ਸਭ ਤੋਂ ਔਖਾ ਹੈ। ਇਵਨ ਲੇਸ ਵਗੈਰਾ ਲਗਾਉਣਾ ਬਹੁਤ ਸੌਖੀ ਹੁੰਦੀ ਹੈ, ਲੇਕਿਨ ਇਹ ਸਿੱਪੀ ਦਾ ਕੰਮ, ਇੱਦਾਂ ਦੇ ਜਿਹੜਾ ਬਰੀਕ ਕੰਮ ਹੈ, ਇਹਨੂੰ ਲਗਾਉਣਾ ਬਹੁਤ ਮੁਸ਼ਕਿਲ ਹੈ। ਮੈਂ ਇੱਕ ਲਾਈਨ ਲਗਾ ਲਈ ਹੈ, ਉਹ ਵੀ ਸਿਰਫ ਤੁਹਾਨੂੰ ਦਿਖਾਉਣ ਲਈ ਤਾਂ ਕਿ ਤੁਹਾਨੂੰ ਸਮਝ ਆ ਜਾਏ ਕਿ ਆਪਾਂ ਇਹਨੂੰ ਲਗਾਉਣਾ ਕਿੱਦਾਂ। ਉਸ ਤੋਂ ਬਾਅਦ ਜੀ ਮੈਂ ਗਲੂ ਲਗਾ ਕੇ ਸਾਰੀ ਸਿੱਪੀਆਂ ਪਹਿਲਾਂ ਪ੍ਰੋਪਰ ਉਹਦੇ ਨਾਲ ਚਿਪਕਾ ਲੈਣੀ ਹੈ। ਇਹ ਫੈਵੀਕੋਲ ਨਾਰਮਲ ਜਿਹੜੀ ਫੈਬਰਿਕ ਗਲੂ ਹੁੰਦੀ ਹੈ ਉਹ ਹੈਗੀ ਹੈ, ਤੁਸੀਂ ਉਹ ਲੈ ਸਕਦੇ ਆ। ਔਰ ਨਾਰਮਲ ਜਿਵੇਂ ਆਪਾਂ ਜਿੰਨੀ ਜਿੰਨੀ ਸਿਲਾਈ ਦਾ ਆਪਣਾ ਮਾਰਜਨ ਹੁੰਦਾ ਉਸੇ ਤਰ੍ਹਾਂ ਹੀ ਉਸੇ ਮਾਰਜਨ ਨਾਲ ਹੀ ਇਹਨੂੰ ਸਾਰੀ ਗਲੂ ਨੂੰ ਆਪਾਂ ਪਹਿਲਾਂ ਡੋਟਸ ਵਾਂਗ ਇੱਥੇ ਲਗਾ ਲੈਣਾ ਤੇ ਉਸ ਤੋਂ ਬਾਅਦ ਸਾਰੀਆਂ ਜਿਹੜੀਆਂ ਸਿੱਪੀਆਂ ਹੈਗੀਆਂ ਜੀ ਸਾਡੀਆਂ ਉਹ ਆਪਾਂ ਇਹਦੇ ਉੱਪਰ ਚਿਪਕਾ ਲੈਣੀਆਂ। ਤੁਸੀਂ ਇਹਨੂੰ ਵੱਧ ਘੱਟ ਜਿਵੇਂ ਮੈਂ ਪਹਿਲਾਂ ਕਿਹਾ ਕਰ ਸਕਦੇ ਆ, ਲਾਈਨਾਂ ਬਹੁਤ ਦੂਰ ਦੂਰ ਵੀ ਮਾਰ ਸਕਦੇ ਆ, ਨੇੜੇ ਨੇੜੇ ਵੀ ਮਾਰ ਸਕਦੇ ਆ। ਮੈਂ ਬਿਲਕੁਲ ਲਾਈਨਸ ਵਿੱਚ ਸਿੱਪੀ ਲਗਾ ਰਹੀ ਹਾਂ, ਤੁਸੀਂ ਥੋੜ੍ਹੀ ਇੱਧਰ ਉੱਧਰ ਕਰਕੇ ਵੀ ਲਗਾ ਸਕਦੇ ਆ।
ਟੇਢੀਆਂ ਲਾਈਨ 'ਚ ਵੀ ਲਗਾ ਸਕਦੇ ਹਾਂ ਔਰ ਬਿਲਕੁਲ ਜੋੜ ਕੇ ਵੀ ਲਗਾ ਸਕਦੇ ਹਾਂ। ਉਸ ਤੋਂ ਇਲਾਵਾ ਜੀ ਇੱਕ ਇੱਕ ਸਿੱਪੀ ਲੈਣੀ ਹੈ ਔਰ ਸਾਰੇ ਪੌਂਚੇ ਦੇ ਉੱਪਰ ਪਹਿਲਾਂ ਮੈਂ ਸਿੱਪੀਆਂ ਚਿਪਕਾ ਲੈਣੀ ਹੈ। ਇਹੀ ਇੱਕ ਮੇਰੇ ਕੋਲ ਸਭ ਤੋਂ ਮੈਨੂੰ ਈਜ਼ੀ ਹੱਲ ਲੱਗਦਾ, ਟਾਈਮ ਇਹਦੇ 'ਤੇ ਵੀ ਬਹੁਤ ਲੱਗਦਾ, ਬਟ ਚਲੋ ਕੋਈ ਨਹੀਂ, ਹੁਣ ਜਦੋਂ ਕਰਨਾ ਹੈ ਤਾਂ ਆਪਾਂ ਕਰਨਾ ਹੀ ਹੈ, ਇਸ ਲਈ ਆਪਾਂ ਕਰਨਾ ਇੱਦਾਂ ਹੀ। ਮੈਂ ਹੁਣ ਇਸ ਤਰੀਕੇ ਨਾਲ ਕਰਕੇ ਮੈਨੂੰ ਥੋੜ੍ਹਾ ਜਿਹਾ ਈਜ਼ੀ ਲੱਗ ਜਾਂਦਾ। ਸਾਰੀਆਂ ਸਿੱਪੀਆਂ ਜੀ ਮੈਂ ਚਿਪਕਾ ਲਈਆਂ ਹੋਈਆਂ। ਚਿਪਕਾਉਣ ਤੋਂ ਬਾਅਦ ਇਸ ਤੋਂ ਮੈਂ ਇਹਦੇ ਉੱਪਰ ਨੋਰਮਲ ਜਿੱਦਾਂ ਆਪਾਂ ਪੌਂਚੇ 'ਤੇ ਸਿਲਾਈਆਂ ਲਗਾਉਂਦੇ ਹਾਂ, ਉੱਦਾਂ ਇਹਨੂੰ ਸਿਲਾਈਆਂ ਲਗਾ ਲੈਣੀਆਂ। ਬਹੁਤ ਸੋਹਣਾ ਜਿਹਾ ਪੌਂਚਾ ਬਣ ਕੇ ਤਿਆਰ ਹੁੰਦਾ, ਥੋੜ੍ਹਾ ਜਿਹਾ ਡਿਫਰੈਂਟ ਹੁੰਦਾ, ਟਾਈਮ ਜ਼ਰੂਰ ਲੱਗਦਾ, ਬਟ ਬਹੁਤ ਸੋਹਣੀ ਚੀਜ਼ ਲੱਗਦੀ ਹੈ। ਅਗਰ ਤੁਹਾਨੂੰ ਪੌਂਚਾ ਥੋੜ੍ਹਾ ਜਿਹਾ ਵੀ ਪਸੰਦ ਆ ਰਿਹਾ, ਹੁਣ ਤੱਕ ਡਿਜ਼ਾਈਨ ਥੋੜ੍ਹਾ ਜਿਹਾ ਵੀ ਪਸੰਦ ਆ ਰਿਹਾ, ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ, ਕਿਉਂਕਿ ਇਹਨਾਂ ਚੀਜ਼ਾਂ 'ਤੇ ਬਹੁਤ ਮਿਹਨਤ ਲੱਗਦੀ ਹੈ। ਅਗਰ ਜਦੋਂ ਤੁਹਾਡੀ ਸਪੋਰਟ ਮਿਲਦੀ ਹੈ ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਬਾਕੀ ਇੱਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ ਸਾਡੇ ਜ਼ਰੂਰਤ ਦੀਆਂ ਚੀਜ਼ਾਂ, ਅਸੀਂ ਇਹਨਾਂ ਚੀਜ਼ਾਂ ਨੂੰ ਬਣਾਉਣਾ ਹੈ, ਵੇਅਰ ਕਰਨਾ ਹੈ, ਤਾਂ ਸਾਨੂੰ ਡਿਜ਼ਾਈਨ ਜਿਹੜੇ ਹੋਰ ਕੁਛ ਨਹੀਂ ਤਾਂ ਆਈਡੀਆ ਮਿਲਦੇ ਰਹਿਣਾ ਚਾਹੀਦਾ। ਅਤੇ ਇਸ ਤੋਂ ਇਲਾਵਾ ਜੀ ਹੁਣ ਦੇਖੋ ਮੈਂ ਸਾਰੀਆਂ ਸਿੱਪੀਆਂ ਜੋੜ ਲਈਆਂ। ਜੋੜ ਕੇ ਮੈਂ ਪ੍ਰੋਪਰ ਸਾਰੀਆਂ ਹੀ ਸਿੱਪੀਆਂ ਦੇ ਉੱਪਰ ਬਿਲਕੁਲ ਸਿੱਧੀਆਂ ਸਿੱਧੀਆਂ ਸਿਲਾਈਆਂ ਲਗਾ ਲੈਣੀਆਂ। ਹੁਣ ਕੋਈ ਮੁਸ਼ਕਿਲ ਦਾ ਕੰਮ ਨਹੀਂ ਹੈਗਾ, ਤੁਸੀਂ ਆਰਾਮ ਨਾਲ ਸਿੱਪੀ ਜੋੜੀ ਹੋਈ ਹੈ ਤਾਂ ਉਹਦੇ ਨਾਲ, ਹਾਂ ਅਗਰ ਇੱਕ ਅੱਧੀ ਸਿੱਪੀ ਕੋਈ ਨਹੀਂ ਵੀ ਲੱਗਦੀ, ਇੱਧਰ ਉੱਧਰ ਹੋ ਜਾਂਦੀ ਹੈ, ਤਾਂ ਅਸੀਂ ਲਗਾ ਸਕਦੇ ਹਾਂ। ਬਾਕੀ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਾ। ਥੋੜ੍ਹਾ ਜਿਹਾ ਵੀ ਪਸੰਦ ਆਇਆ ਤਾਂ ਮੈਨੂੰ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਬਾਕੀ ਕਮੈਂਟ ਦੇ ਵਿੱਚ ਪੁੱਛ ਸਕਦੇ ਆ ਕੋਈ ਵੀ ਡਾਊਟ ਹੋਏਗਾ ਤਾਂ। ਔਰ thank you so much for watching till, thank you so much.